ਇਹ ਹਿਸਾਬ ਮੇਰਾ ਹੈ ਜੀ। ਸਰ ਜੀ, ਮੈਂ ਆਟੋ ਬੁੱਕ ਕਰਕੇ ਲੈ ਕੇ ਆਇਆ ਸੀ। ਮੈਨੂੰ ਕੋਈ ਤਹਿਸੀਲੇ ਮਜਬੂਰੀ ਕੰਮ ਸੀ ਜ਼ਰੂਰੀ ਦਾ। ਮੈਂ ਮੁਲਤਾਨੀ ਗੇਟ ਤੋਂ ਆਟੋ ਬੁੱਕ ਕਰਕੇ ਤਹਿਸੀਲੇ ਆਇਆ ਸੀ। ਅਸੀਂ ਫੋਟੋ ਕਾਪੀਆਂ ਅੰਦਰ ਕਰਾਉਂਦੇ ਪਏ ਸੀ ਤੇ ਆਟੋ ਖੜਾ ਸੀ ਇੱਕ ਸਾਈਡ ਤੇ, ਅੱਗੇ ਤੇ ਗੱਡੀ ਖੜੀ ਸੀ ਆਟੋ ਦੇ। ਇਹਨੇ ਆ ਕੇ ਪਿੱਛੋਂ ਬੱਸ ਆਟੋ ਨੂੰ ਮਾਰਤੀ, ਨਾਲ ਹੀ ਗੱਡੀ ਨੂੰ ਅੱਗੇ ਫੜ ਕੇ ਧੱਕਤਾ, ਆਟੋ ਨੂੰ ਵੀ ਸਾਰਾ ਚਕਨੇ ਚੂਰ ਕਰਕੇ ਰੱਖਤਾ ਹੈ। ਸਵਾਰੀ ਕੋਈ ਨਹੀਂ ਬੈਠੀ ਸੀ, ਇਕੱਲਾ ਡਰਾਈਵਰ ਹੀ ਬੈਠਾ ਸੀ ਅੱਗੇ। ਹਾਂ, ਉਹਨੂੰ ਸੱਟਾਂ ਲੱਗ ਗਈਆਂ। ਪਿੱਪਲ ਸਿੰਘ ਡਰਾਈਵਰ ਦਾ ਨਾਮ। ਛਾਂਗਾ ਖੁਰਦ ਪਿੰਡ ਮੁਹੰਮਦ ਅੱਛਾ। ਬੱਸ ਰੋਡਵੇਜ ਦੀ ਸਰ। ਹਾਂਜੀ, ਸਿੱਧੀ ਮਾਰੀ ਹੈ, ਮਾਰ ਕੇ ਆਓ, ਦੇਖ ਲਓ ਬੱਸ ਜਲਦੀ ਕਿੰਨੇ।
ਸੀਗੇ। ਹਾਂਜੀ, ਪਿੱਪਲ ਸਿੰਘ ਨਾਮ ਮੇਰਾ।
ਕਿੱਥੋਂ ਦੇ ਰਹਿਣ ਵਾਲੇ ਤੇ ਕਿੱਥੇ ਹੋਇਆ ਸੀ?
ਇੱਥੇ ਤਹਿਸੀਲ ਦੇ ਸਾਹਮਣੇ। ਤੇ ਅਸੀਂ ਸਾਈਡ ਤੇ ਖੜੇ ਸੀਗੇ, ਇਹਨਾਂ ਨੇ ਪਿੱਛੋਂ ਬੱਸ ਲਿਆਂਦੀ, ਠੀਕ ਹੈ, ਸਾਈਡ ਤੇ, ਬਿਲਕੁਲ ਸਾਈਡ ਤੇ ਫੋਟੋ ਕਾਪੀ ਕਰਾਉਣ ਆਇਆ, ਇਹਨਾਂ ਨੇ ਪਿੱਛੋਂ ਸਪੀਡ ਨਾਲ ਬੱਸ ਮਾਰੀ ਸਾਡੇ। ਹਾਂਜੀ, ਆਟੋ ਖੜਾ ਸੀਗਾ ਬੰਦ ਸੀ, ਅੱਗੇ ਗੱਡੀ ਵੀ ਅੱਗੇ ਖੜੀ ਹੈ, ਉਹ ਵੀ ਬੰਦ ਸੀਗੀ, ਠੀਕ ਹੈ। ਇਹਨਾਂ ਨੇ ਸਪੀਡ ਲਾ ਕੇ ਮਾਰੀ, ਨਾਲੇ ਮੇਰੇ ਸੱਟ ਲੱਗ ਗਈ ਤੇ ਮੇਰਾ ਆਟੋ ਬਿਲਕੁਲ ਤੋੜਤਾ ਇਹਨਾਂ ਨੇ। ਹਾਂਜੀ।
ਤੁਹਾਡਾ ਆਟੋ ਸੀਗਾ?
ਹਾਂਜੀ, ਮੇਰਾ ਆਟੋ ਹੈ ਜੀ।
ਕਿਰਾਏ ਤੇ ਲਿਆਏ ਕਿ?
ਨਹੀਂ, ਆਪਣਾ ਆਪਦਾ। ਹਾਂਜੀ।
ਹੁਣ ਬੱਸ ਵਾਲੇ ਨੇ ਮਾਰੀ?
ਬੱਸ ਵਾਲੇ ਮਾਰੀ ਜੀ। ਲਾਪਰਵਾਹੀ। ਘੱਟੋ ਘੱਟ 80 ਸਪੀਡ ਤੇ ਸੀ। ਹਾਂਜੀ।
ਉਹ ਗੱਡੀ ਦੇਖ ਲਓ ਅੱਗੇ ਕਿੱਥੇ ਪਾਣੀ।
ਹਾਂਜੀ, ਅਸੀਂ ਪੂਰੀ ਬੇਨਤੀ ਕਰਨਾ ਸਰਕਾਰ ਨੂੰ ਵੀ ਸਾਨੂੰ ਹੱਕ ਦਵਾਇਆ ਜਾਵੇ।
ਰੋਡਵੇ ਦੀ ਬੱਸ?
ਹਾਂਜੀ, ਰੋਡਵੇ ਦੀ ਬੱਸ ਹੈ ਜੀ।
ਤਹਿਸੀਲ ਦੇ ਸਾਹਮਣੇ ਹੋਇਆ, ਪੁਰਾਣੀ ਤਹਿਸੀਲ ਦੇ ਸਾਹਮਣੇ ਕੋਈ ਰੋਡਵੇਜ਼ ਦੀ ਬੱਸ ਹੈ ਅੰਮ੍ਰਿਤਸਰ ਡਿਪੂ ਦੀ, ਰੇਲਵੇ ਪੁਲ ਵਾਲੇ ਪਾਸੇ ਦੀ ਆ ਰਹੀ ਸੀ। ਸਾਈਡ ਤੇ ਇੱਕ ਆਟੋ ਖੜਾ ਸੀ, ਉਹਦੇ ਅੱਗੇ ਬੁਲਟ ਖੜਾ ਸੀ, ਬੁਲਟ ਦੇ ਅੱਗੇ ਇੱਕ ਕਰੇਟਾ ਕਾਰ ਸੀ। ਜਦੋਂ ਬੱਸ ਦੀ ਸਾਈਡ ਆਟੋ ਦੇ ਪਿੱਛੇ ਵੱਜੀ, ਅੱਗੇ ਜਾ ਕੇ ਬੁਲਟ 'ਚ ਵੱਜੀ ਹੈ, ਆਟੋ ਜਿਹੜਾ ਬੁਲਟ ਮੋਟਰਸਾਈਕਲ ਅੱਗੇ ਕਾਰ 'ਚ ਵੱਜਾ। ਅਸੀਂ ਵੈਰੀਫਾਈ ਕਰ ਰਹੇ ਹਾਂ, ਕਿਸੇ ਦੇ ਕੋਈ ਸੱਟ ਨਹੀਂ ਵੱਜੀ, ਵਹੀਕਲਾਂ ਦਾ ਨੁਕਸਾਨ ਹੋਇਆ। ਟੋਟਲ ਵੈਰੀਫਾਈ ਕਰਕੇ ਜੇ ਵੀ ਕਾਰਵਾਈ ਉਹ ਕਰ ਲਾਂਗੇ।